ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਸੀਏਟਲ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤੀ ਵਿਦਿਆਰਥਣ ਜਾਹਨਵੀ ਕੰਦੁਲਾ ਦੀ ਦੁਖਦਾਈ ਮੌਤ ਦੇ ਮਾਮਲੇ ਦੇ ਵਿੱਚ ਸ਼ਹਿਰ ਨੇ ਉਸਦੇ ਪਰਿਵਾਰ ਦੇ ਨਾਲ ਉਨੱਤੀ ਮਿਲੀਅਨ ਡਾਲਰ ਦਾ ਇੱਕ ਵੱਡਾ ਵਿੱਤੀ ਸਮਝੌਤਾ ਕੀਤਾ ਹੈ। ਤਿੰਨ ਸਾਲ ਪਹਿਲਾਂ ਇੱਕ ਤੇਜ਼ ਰਫ਼ਤਾਰ ਪੁਲਿਸ ਗੱਡੀ ਦੀ ਟੱਕਰ ਦੇ ਨਾਲ ਜਾਹਨਵੀ ਦੀ ਜਾਨ ਚਲੀ ਗਈ ਸੀ। ਇਸ ਮਾਮਲੇ ਨੇ ਨਾ ਸਿਰਫ ਅਮਰੀਕਾ ਦੇ ਵਿੱਚ ਪੁਲਿਸ ਜਵਾਬਦੇਹੀ ਉੱਤੇ ਸਵਾਲ ਖੜੇ ਕੀਤੇ, ਸਗੋਂ ਐਮਰਜੈਂਸੀ ਡਰਾਈਵਿੰਗ ਨਿਯਮਾਂ ਨੂੰ ਲੈ ਕੇ ਵੀ ਗੰਭੀਰ ਚਰਚਾ ਸ਼ੁਰੂ ਕੀਤੀ ਸੀ। ਆਓ ਹੁਣ ਜਾਣਦੇ ਹਾਂ ਇਸ ਪੂਰੇ ਮਾਮਲੇ ਦੀ ਵਿਸਥਾਰ ਦੇ ਨਾਲ ਰਿਪੋਰਟ।
ਸੀਏਟਲ ਸ਼ਹਿਰ ਨੇ ਭਾਰਤੀ ਵਿਦਿਆਰਥਣ ਜਾਹਨਵੀ ਕੰਦੁਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਉਸਦੇ ਪਰਿਵਾਰ ਦੇ ਨਾਲ ਵੱਡੇ ਵਿੱਤੀ ਸਮਝੌਤੇ ਦਾ ਐਲਾਨ ਕੀਤਾ ਹੈ। ਇਹ ਸਮਝੌਤਾ ਉਸ ਦੁਖਦਾਈ ਹਾਦਸੇ ਤੋਂ ਤਿੰਨ ਸਾਲ ਤੋਂ ਵੱਧ ਸਮੇਂ ਬਾਅਦ ਹੋਇਆ, ਜਿਸ ਦੇ ਵਿੱਚ ਇੱਕ ਅਮਰੀਕੀ ਪੁਲਿਸ ਅਧਿਕਾਰੀ ਦੀ ਗੱਡੀ ਦੀ ਟੱਕਰ ਦੇ ਨਾਲ ਕੰਦੁਲਾ ਦੀ ਮੌਤ ਹੋ ਗਈ ਸੀ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸੀਏਟਲ ਸ਼ਹਿਰ ਦੇ ਮਾਮਲਾ ਨਿਪਟਾਉਣ ਦੇ ਲਈ ਪਰਿਵਾਰ ਨੂੰ ਉਨੱਤੀ ਮਿਲੀਅਨ ਡਾਲਰ ਦੇਣ ਦੇ ਲਈ ਸਹਿਮਤੀ ਦਿੱਤੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਰਿਵਾਰ ਦੇ ਵੱਲੋਂ ਸ਼ਹਿਰ ਅਤੇ ਸਾਬਕਾ ਪੁਲਿਸ ਅਧਿਕਾਰੀ ਕੇਵਿਨ ਡੇਵ ਦੇ ਖਿਲਾਫ ਇੱਕ ਸੌ ਦਸ ਮਿਲੀਅਨ ਡਾਲਰ ਦਾ ਗਲਤ ਮੌਤ ਅਤੇ ਲਾਪਰਵਾਹੀ ਦਾ ਮੁਕੱਦਮਾ ਦਾਇਰ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਇਸ ਰਕਮ ਦੇ ਵਿੱਚੋਂ ਲਗਭਗ ਵੀਹ ਮਿਲੀਅਨ ਡਾਲਰ ਸ਼ਹਿਰ ਦੇ ਬੀਮੇ ਰਾਹੀਂ ਭਰੇ ਜਾਣ ਦੀ ਸੰਭਾਵਨਾ ਹੈ। ਸਿਟੀ ਅਟਾਰਨੀ ਏਰਿਕਾ ਇਵਾਨਸ ਨੇ ਬਿਆਨ ਦੇ ਵਿੱਚ ਕਿਹਾ ਕਿ ਜਾਹਨਵੀ ਕੰਦੁਲਾ ਦੀ ਮੌਤ ਦਿਲ ਦਹਿਲਾ ਦੇਣ ਵਾਲੀ ਸੀ ਅਤੇ ਸ਼ਹਿਰ ਨੂੰ ਉਮੀਦ ਹੈ ਕਿ ਇਹ ਸਮਝੌਤਾ ਪਰਿਵਾਰ ਨੂੰ ਕੁਝ ਹੱਦ ਤੱਕ ਸੰਤੁਸ਼ਟੀ ਦੇਵੇਗਾ। ਉਹਨਾਂ ਕਿਹਾ ਕਿ ਜਾਹਨਵੀ ਦੀ ਜ਼ਿੰਦਗੀ ਮਹੱਤਵਪੂਰਨ ਸੀ ਅਤੇ ਉਸ ਦੀ ਕਮੀ ਉਸ ਦੇ ਪਰਿਵਾਰ, ਦੋਸਤਾਂ ਤੇ ਭਾਈਚਾਰੇ ਦੇ ਲਈ ਵੱਡਾ ਘਾਟਾ ਹੈ। ਜਾਹਨਵੀ ਕੰਦੁਲਾ ਆਂਧਰਾ ਪ੍ਰਦੇਸ਼ ਦੀ ਰਹਿਣ ਵਾਲੀ ਸੀ ਅਤੇ ਨਾਰਥ ਈਸਟਰਨ ਯੂਨੀਵਰਸਿਟੀ ਦੇ ਸੀਏਟਲ ਕੈਂਪਸ ਦੇ ਵਿੱਚ ਇਨਫੋਰਮੇਸ਼ਨ ਸਿਸਟਮ ਦੇ ਵਿੱਚ ਮਾਸਟਰ ਡਿਗਰੀ ਕਰ ਰਹੀ ਸੀ। ਹਾਦਸੇ ਦੇ ਸਮੇਂ ਉਹ ਡੈਕਸਟਰ ਐਵਨਿਊ ਅਤੇ ਥਾਮਸ ਸਟਰੀਟ ਉੱਤੇ ਕਰਾਸਵਾਕ ਰਾਹੀਂ ਸੜਕ ਪਾਰ ਕਰ ਰਹੀ ਸੀਗੀ ਤੇ ਇਸ ਦੌਰਾਨ ਅਧਿਕਾਰੀ ਕੇਵਿਨ ਡੇਵ ਇੱਕ ਉੱਚ ਪ੍ਰਾਥਮਿਕਤਾ ਵਾਲੀ ਡਰੱਗ ਓਵਰਡੋਜ਼ ਦੇ ਕਾਲ ਦਾ ਜਵਾਬ ਦੇਣ ਦੇ ਲਈ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ। ਰਿਪੋਰਟਾਂ ਅਨੁਸਾਰ ਉਹ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ ਲਗਭਗ ਇੱਕ ਸੌ ਉੱਨੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਚੱਲ ਰਿਹਾ ਸੀ। ਡੈਸ਼ਕੈਮ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਟੱਕਰ ਤੋਂ ਬਾਅਦ ਕੰਦੁਲਾ ਦਾ ਸਰੀਰ ਕਾਫੀ ਦੂਰ ਤੱਕ ਜਾ ਕੇ ਗਿਰਿਆ ਤੇ ਬਾਅਦ ਦੇ ਵਿੱਚ ਦੋ ਹਜ਼ਾਰ ਪੱਚੀ ਵਿੱਚ ਅੰਤਰਿਮ ਪੁਲਿਸ ਮੁਖੀ ਨੇ ਅਧਿਕਾਰੀ ਨੂੰ ਖਤਰਨਾਕ ਡਰਾਈਵਿੰਗ ਕਾਰਨ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਹਾਦਸੇ ਤੋਂ ਬਾਅਦ ਇੱਕ ਹੋਰ ਵਿਵਾਦ ਵੀ ਸਾਹਮਣੇ ਆਇਆ ਹੈ, ਜਦੋਂ ਇੱਕ ਪੁਲਿਸ ਅਧਿਕਾਰੀ ਦੀ ਬੋਡੀ ਕੈਮਰੇ ਉੱਤੇ ਰਿਕਾਰਡ ਕੀਤੀ ਗਈ ਗੱਲਬਾਤ ਦੇ ਵਿੱਚ ਕੰਦੁਲਾ ਦੀ ਮੌਤ ਬਾਰੇ ਅਸੰਵੇਦਨਸ਼ੀਲ ਟਿੱਪਣੀਆਂ ਸੁਣਾਈਆਂ ਗਈਆਂ। ਪੁਲਿਸ ਵਿਭਾਗ ਨੇ ਇਸ ਨੂੰ ਨੀਚ ਅਤੇ ਬੇਰਹਿਮ ਕਰਾਰ ਦਿੰਦਿਆਂ ਸੰਬੰਧਿਤ ਅਧਿਕਾਰੀ ਨੂੰ ਵੀ ਬਰਖਾਸਤ ਕਰ ਦਿੱਤਾ। ਇਸ ਮਾਮਲੇ ਨੇ ਅਮਰੀਕਾ ਦੇ ਵਿੱਚ ਪੁਲਿਸ ਜਵਾਬਦੇਹੀ, ਤੇਜ਼ ਰਫ਼ਤਾਰ ਐਮਰਜੈਂਸੀ ਡਰਾਈਵਿੰਗ ਅਤੇ ਜਨਤਕ ਸੁਰੱਖਿਆ ਬਾਰੇ ਵੱਡੀ ਚਰਚਾ ਨੂੰ ਜਨਮ ਦਿੱਤਾ ਹੈ। ਹੁਣ ਵਿੱਤੀ ਸਮਝੌਤੇ ਦੇ ਨਾਲ ਕਾਨੂੰਨੀ ਲੜਾਈ ਦਾ ਇੱਕ ਵੱਡਾ ਪੜਾਅ ਖਤਮ ਹੋ ਗਿਆ ਹੈ, ਪਰ ਇਹ ਘਟਨਾ ਹਜੇ ਵੀ ਨਿਆਂ ਅਤੇ ਜਵਾਬਦੇਹੀ ਬਾਰੇ ਸਵਾਲ ਛੱਡਦੀ ਹੈ। ਫਿਲਹਾਲ ਕੰਦੁਲਾ ਦਾ ਪਰਿਵਾਰ ਇਸ ਸਮਝੌਤੇ ਤੋਂ ਬਾਅਦ ਅਗਲੇ ਕਦਮਾਂ ਤੇ ਵਿਚਾਰ ਕਰ ਰਿਹਾ ਹੈ, ਜਦਕਿ ਸ਼ਹਿਰ ਨੇ ਇਸ ਘਟਨਾ ਤੋਂ ਸੀਖ ਲੈ ਕੇ ਭਵਿੱਖ ਦੇ ਵਿੱਚ ਸੁਰੱਖਿਆ ਮਿਆਰਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਹੀ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ।
ਸੀਏਟਲ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤੀ ਵਿਦਿਆਰਥਣ ਜਾਹਨਵੀ ਕੰਦੁਲਾ ਦੀ ਦੁਖਦਾਈ ਮੌਤ ਦੇ ਮਾਮਲੇ ਦੇ ਵਿੱਚ ਸ਼ਹਿਰ ਨੇ ਉਸਦੇ ਪਰਿਵਾਰ ਦੇ ਨਾਲ ਉਨੱਤੀ ਮਿਲੀਅਨ ਡਾਲਰ ਦਾ ਇੱਕ ਵੱਡਾ ਵਿੱਤੀ ਸਮਝੌਤਾ ਕੀਤਾ ਹੈ। ਤਿੰਨ ਸਾਲ ਪਹਿਲਾਂ ਇੱਕ ਤੇਜ਼ ਰਫ਼ਤਾਰ ਪੁਲਿਸ ਗੱਡੀ ਦੀ ਟੱਕਰ ਦੇ ਨਾਲ ਜਾਹਨਵੀ ਦੀ ਜਾਨ ਚਲੀ ਗਈ ਸੀ। ਇਸ ਮਾਮਲੇ ਨੇ ਨਾ ਸਿਰਫ ਅਮਰੀਕਾ ਦੇ ਵਿੱਚ ਪੁਲਿਸ ਜਵਾਬਦੇਹੀ ਉੱਤੇ ਸਵਾਲ ਖੜੇ ਕੀਤੇ, ਸਗੋਂ ਐਮਰਜੈਂਸੀ ਡਰਾਈਵਿੰਗ ਨਿਯਮਾਂ ਨੂੰ ਲੈ ਕੇ ਵੀ ਗੰਭੀਰ ਚਰਚਾ ਸ਼ੁਰੂ ਕੀਤੀ ਸੀ। ਆਓ ਹੁਣ ਜਾਣਦੇ ਹਾਂ ਇਸ ਪੂਰੇ ਮਾਮਲੇ ਦੀ ਵਿਸਥਾਰ ਦੇ ਨਾਲ ਰਿਪੋਰਟ।
ਸੀਏਟਲ ਸ਼ਹਿਰ ਨੇ ਭਾਰਤੀ ਵਿਦਿਆਰਥਣ ਜਾਹਨਵੀ ਕੰਦੁਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਉਸਦੇ ਪਰਿਵਾਰ ਦੇ ਨਾਲ ਵੱਡੇ ਵਿੱਤੀ ਸਮਝੌਤੇ ਦਾ ਐਲਾਨ ਕੀਤਾ ਹੈ। ਇਹ ਸਮਝੌਤਾ ਉਸ ਦੁਖਦਾਈ ਹਾਦਸੇ ਤੋਂ ਤਿੰਨ ਸਾਲ ਤੋਂ ਵੱਧ ਸਮੇਂ ਬਾਅਦ ਹੋਇਆ, ਜਿਸ ਦੇ ਵਿੱਚ ਇੱਕ ਅਮਰੀਕੀ ਪੁਲਿਸ ਅਧਿਕਾਰੀ ਦੀ ਗੱਡੀ ਦੀ ਟੱਕਰ ਦੇ ਨਾਲ ਕੰਦੁਲਾ ਦੀ ਮੌਤ ਹੋ ਗਈ ਸੀ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸੀਏਟਲ ਸ਼ਹਿਰ ਦੇ ਮਾਮਲਾ ਨਿਪਟਾਉਣ ਦੇ ਲਈ ਪਰਿਵਾਰ ਨੂੰ ਉਨੱਤੀ ਮਿਲੀਅਨ ਡਾਲਰ ਦੇਣ ਦੇ ਲਈ ਸਹਿਮਤੀ ਦਿੱਤੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਰਿਵਾਰ ਦੇ ਵੱਲੋਂ ਸ਼ਹਿਰ ਅਤੇ ਸਾਬਕਾ ਪੁਲਿਸ ਅਧਿਕਾਰੀ ਕੇਵਿਨ ਡੇਵ ਦੇ ਖਿਲਾਫ ਇੱਕ ਸੌ ਦਸ ਮਿਲੀਅਨ ਡਾਲਰ ਦਾ ਗਲਤ ਮੌਤ ਅਤੇ ਲਾਪਰਵਾਹੀ ਦਾ ਮੁਕੱਦਮਾ ਦਾਇਰ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਇਸ ਰਕਮ ਦੇ ਵਿੱਚੋਂ ਲਗਭਗ ਵੀਹ ਮਿਲੀਅਨ ਡਾਲਰ ਸ਼ਹਿਰ ਦੇ ਬੀਮੇ ਰਾਹੀਂ ਭਰੇ ਜਾਣ ਦੀ ਸੰਭਾਵਨਾ ਹੈ। ਸਿਟੀ ਅਟਾਰਨੀ ਏਰਿਕਾ ਇਵਾਨਸ ਨੇ ਬਿਆਨ ਦੇ ਵਿੱਚ ਕਿਹਾ ਕਿ ਜਾਹਨਵੀ ਕੰਦੁਲਾ ਦੀ ਮੌਤ ਦਿਲ ਦਹਿਲਾ ਦੇਣ ਵਾਲੀ ਸੀ ਅਤੇ ਸ਼ਹਿਰ ਨੂੰ ਉਮੀਦ ਹੈ ਕਿ ਇਹ ਸਮਝੌਤਾ ਪਰਿਵਾਰ ਨੂੰ ਕੁਝ ਹੱਦ ਤੱਕ ਸੰਤੁਸ਼ਟੀ ਦੇਵੇਗਾ। ਉਹਨਾਂ ਕਿਹਾ ਕਿ ਜਾਹਨਵੀ ਦੀ ਜ਼ਿੰਦਗੀ ਮਹੱਤਵਪੂਰਨ ਸੀ ਅਤੇ ਉਸ ਦੀ ਕਮੀ ਉਸ ਦੇ ਪਰਿਵਾਰ, ਦੋਸਤਾਂ ਤੇ ਭਾਈਚਾਰੇ ਦੇ ਲਈ ਵੱਡਾ ਘਾਟਾ ਹੈ। ਜਾਹਨਵੀ ਕੰਦੁਲਾ ਆਂਧਰਾ ਪ੍ਰਦੇਸ਼ ਦੀ ਰਹਿਣ ਵਾਲੀ ਸੀ ਅਤੇ ਨਾਰਥ ਈਸਟਰਨ ਯੂਨੀਵਰਸਿਟੀ ਦੇ ਸੀਏਟਲ ਕੈਂਪਸ ਦੇ ਵਿੱਚ ਇਨਫੋਰਮੇਸ਼ਨ ਸਿਸਟਮ ਦੇ ਵਿੱਚ ਮਾਸਟਰ ਡਿਗਰੀ ਕਰ ਰਹੀ ਸੀ। ਹਾਦਸੇ ਦੇ ਸਮੇਂ ਉਹ ਡੈਕਸਟਰ ਐਵਨਿਊ ਅਤੇ ਥਾਮਸ ਸਟਰੀਟ ਉੱਤੇ ਕਰਾਸਵਾਕ ਰਾਹੀਂ ਸੜਕ ਪਾਰ ਕਰ ਰਹੀ ਸੀਗੀ ਤੇ ਇਸ ਦੌਰਾਨ ਅਧਿਕਾਰੀ ਕੇਵਿਨ ਡੇਵ ਇੱਕ ਉੱਚ ਪ੍ਰਾਥਮਿਕਤਾ ਵਾਲੀ ਡਰੱਗ ਓਵਰਡੋਜ਼ ਦੇ ਕਾਲ ਦਾ ਜਵਾਬ ਦੇਣ ਦੇ ਲਈ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ। ਰਿਪੋਰਟਾਂ ਅਨੁਸਾਰ ਉਹ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ ਲਗਭਗ ਇੱਕ ਸੌ ਉੱਨੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਚੱਲ ਰਿਹਾ ਸੀ। ਡੈਸ਼ਕੈਮ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਟੱਕਰ ਤੋਂ ਬਾਅਦ ਕੰਦੁਲਾ ਦਾ ਸਰੀਰ ਕਾਫੀ ਦੂਰ ਤੱਕ ਜਾ ਕੇ ਗਿਰਿਆ ਤੇ ਬਾਅਦ ਦੇ ਵਿੱਚ ਦੋ ਹਜ਼ਾਰ ਪੱਚੀ ਵਿੱਚ ਅੰਤਰਿਮ ਪੁਲਿਸ ਮੁਖੀ ਨੇ ਅਧਿਕਾਰੀ ਨੂੰ ਖਤਰਨਾਕ ਡਰਾਈਵਿੰਗ ਕਾਰਨ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਹਾਦਸੇ ਤੋਂ ਬਾਅਦ ਇੱਕ ਹੋਰ ਵਿਵਾਦ ਵੀ ਸਾਹਮਣੇ ਆਇਆ ਹੈ, ਜਦੋਂ ਇੱਕ ਪੁਲਿਸ ਅਧਿਕਾਰੀ ਦੀ ਬਾਡੀ ਕੈਮਰੇ ਉੱਤੇ ਰਿਕਾਰਡ ਕੀਤੀ ਗਈ ਗੱਲਬਾਤ ਦੇ ਵਿੱਚ ਕੰਦੁਲਾ ਦੀ ਮੌਤ ਬਾਰੇ ਅਸੰਵੇਦਨਸ਼ੀਲ ਟਿੱਪਣੀਆਂ ਸੁਣਾਈਆਂ ਗਈਆਂ। ਪੁਲਿਸ ਵਿਭਾਗ ਨੇ ਇਸ ਨੂੰ ਨੀਚ ਅਤੇ ਬੇਰਹਿਮ ਕਰਾਰ ਦਿੰਦਿਆਂ ਸੰਬੰਧਿਤ ਅਧਿਕਾਰੀ ਨੂੰ ਵੀ ਬਰਖਾਸਤ ਕਰ ਦਿੱਤਾ। ਇਸ ਮਾਮਲੇ ਨੇ ਅਮਰੀਕਾ ਦੇ ਵਿੱਚ ਪੁਲਿਸ ਜਵਾਬਦੇਹੀ, ਤੇਜ਼ ਰਫ਼ਤਾਰ ਐਮਰਜੈਂਸੀ ਡਰਾਈਵਿੰਗ ਅਤੇ ਜਨਤਕ ਸੁਰੱਖਿਆ ਬਾਰੇ ਵੱਡੀ ਚਰਚਾ ਨੂੰ ਜਨਮ ਦਿੱਤਾ ਹੈ। ਹੁਣ ਵਿੱਤੀ ਸਮਝੌਤੇ ਦੇ ਨਾਲ ਕਾਨੂੰਨੀ ਲੜਾਈ ਦਾ ਇੱਕ ਵੱਡਾ ਪੜਾਅ ਖਤਮ ਹੋ ਗਿਆ ਹੈ, ਪਰ ਇਹ ਘਟਨਾ ਹਜੇ ਵੀ ਨਿਆਂ ਅਤੇ ਜਵਾਬਦੇਹੀ ਬਾਰੇ ਸਵਾਲ ਛੱਡਦੀ ਹੈ। ਫਿਲਹਾਲ ਕੰਦੁਲਾ ਦਾ ਪਰਿਵਾਰ ਇਸ ਸਮਝੌਤੇ ਤੋਂ ਬਾਅਦ ਅਗਲੇ ਕਦਮਾਂ ਤੇ ਵਿਚਾਰ ਕਰ ਰਿਹਾ ਹੈ, ਜਦਕਿ ਸ਼ਹਿਰ ਨੇ ਇਸ ਘਟਨਾ ਤੋਂ ਸੀਖ ਲੈ ਕੇ ਭਵਿੱਖ ਦੇ ਵਿੱਚ ਸੁਰੱਖਿਆ ਮਿਆਰਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਹੀ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ।
ਸੀਏਟਲ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤੀ ਵਿਦਿਆਰਥਣ ਜਾਹਨਵੀ ਕੰਦੁਲਾ ਦੀ ਦੁਖਦਾਈ ਮੌਤ ਦੇ ਮਾਮਲੇ ਦੇ ਵਿੱਚ ਸ਼ਹਿਰ ਨੇ ਉਸਦੇ ਪਰਿਵਾਰ ਦੇ ਨਾਲ ਉਨੱਤੀ ਮਿਲੀਅਨ ਡਾਲਰ ਦਾ ਇੱਕ ਵੱਡਾ ਵਿੱਤੀ ਸਮਝੌਤਾ ਕੀਤਾ ਹੈ। ਤਿੰਨ ਸਾਲ ਪਹਿਲਾਂ ਇੱਕ ਤੇਜ਼ ਰਫ਼ਤਾਰ ਪੁਲਿਸ ਗੱਡੀ ਦੀ ਟੱਕਰ ਦੇ ਨਾਲ ਜਾਹਨਵੀ ਦੀ ਜਾਨ ਚਲੀ ਗਈ ਸੀ। ਇਸ ਮਾਮਲੇ ਨੇ ਨਾ ਸਿਰਫ ਅਮਰੀਕਾ ਦੇ ਵਿੱਚ ਪੁਲਿਸ ਜਵਾਬਦੇਹੀ ਉੱਤੇ ਸਵਾਲ ਖੜੇ ਕੀਤੇ, ਸਗੋਂ ਐਮਰਜੈਂਸੀ ਡਰਾਈਵਿੰਗ ਨਿਯਮਾਂ ਨੂੰ ਲੈ ਕੇ ਵੀ ਗੰਭੀਰ ਚਰਚਾ ਸ਼ੁਰੂ ਕੀਤੀ ਸੀ। ਆਓ ਹੁਣ ਜਾਣਦੇ ਹਾਂ ਇਸ ਪੂਰੇ ਮਾਮਲੇ ਦੀ ਵਿਸਥਾਰ ਦੇ ਨਾਲ ਰਿਪੋਰਟ।
ਸੀਏਟਲ ਸ਼ਹਿਰ ਨੇ ਭਾਰਤੀ ਵਿਦਿਆਰਥਣ ਜਾਹਨਵੀ ਕੰਦੁਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਉਸਦੇ ਪਰਿਵਾਰ ਦੇ ਨਾਲ ਵੱਡੇ ਵਿੱਤੀ ਸਮਝੌਤੇ ਦਾ ਐਲਾਨ ਕੀਤਾ ਹੈ। ਇਹ ਸਮਝੌਤਾ ਉਸ ਦੁਖਦਾਈ ਹਾਦਸੇ ਤੋਂ ਤਿੰਨ ਸਾਲ ਤੋਂ ਵੱਧ ਸਮੇਂ ਬਾਅਦ ਹੋਇਆ, ਜਿਸ ਦੇ ਵਿੱਚ ਇੱਕ ਅਮਰੀਕੀ ਪੁਲਿਸ ਅਧਿਕਾਰੀ ਦੀ ਗੱਡੀ ਦੀ ਟੱਕਰ ਦੇ ਨਾਲ ਕੰਦੁਲਾ ਦੀ ਮੌਤ ਹੋ ਗਈ ਸੀ। ਐਸੋਸੀਏਟਿਡ ਪ੍ਰੈਸ ਦੇ ਅਨੁਸਾਰ ਸੀਏਟਲ ਸ਼ਹਿਰ ਦੇ ਮਾਮਲਾ ਨਿਪਟਾਉਣ ਦੇ ਲਈ ਪਰਿਵਾਰ ਨੂੰ ਉਨੱਤੀ ਮਿਲੀਅਨ ਡਾਲਰ ਦੇਣ ਦੇ ਲਈ ਸਹਿਮਤੀ ਦਿੱਤੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਰਿਵਾਰ ਦੇ ਵੱਲੋਂ ਸ਼ਹਿਰ ਅਤੇ ਸਾਬਕਾ ਪੁਲਿਸ ਅਧਿਕਾਰੀ ਕੇਵਿਨ ਡੇਵ ਦੇ ਖਿਲਾਫ ਇੱਕ ਸੌ ਦਸ ਮਿਲੀਅਨ ਡਾਲਰ ਦਾ ਗਲਤ ਮੌਤ ਅਤੇ ਲਾਪਰਵਾਹੀ ਦਾ ਮੁਕੱਦਮਾ ਦਾਇਰ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਇਸ ਰਕਮ ਦੇ ਵਿੱਚੋਂ ਲਗਭਗ ਵੀਹ ਮਿਲੀਅਨ ਡਾਲਰ ਸ਼ਹਿਰ ਦੇ ਬੀਮੇ ਰਾਹੀਂ ਭਰੇ ਜਾਣ ਦੀ ਸੰਭਾਵਨਾ ਹੈ। ਸਿਟੀ ਅਟਾਰਨੀ ਏਰਿਕਾ ਇਵਾਨਸ ਨੇ ਬਿਆਨ ਦੇ ਵਿੱਚ ਕਿਹਾ ਕਿ ਜਾਹਨਵੀ ਕੰਦੁਲਾ ਦੀ ਮੌਤ ਦਿਲ ਦਹਿਲਾ ਦੇਣ ਵਾਲੀ ਸੀ ਅਤੇ ਸ਼ਹਿਰ ਨੂੰ ਉਮੀਦ ਹੈ ਕਿ ਇਹ ਸਮਝੌਤਾ ਪਰਿਵਾਰ ਨੂੰ ਕੁਝ ਹੱਦ ਤੱਕ ਸੰਤੁਸ਼ਟੀ ਦੇਵੇਗਾ। ਉਹਨਾਂ ਕਿਹਾ ਕਿ ਜਾਹਨਵੀ ਦੀ ਜ਼ਿੰਦਗੀ ਮਹੱਤਵਪੂਰਨ ਸੀ ਅਤੇ ਉਸ ਦੀ ਕਮੀ ਉਸ ਦੇ ਪਰਿਵਾਰ, ਦੋਸਤਾਂ ਤੇ ਭਾਈਚਾਰੇ ਦੇ ਲਈ ਵੱਡਾ ਘਾਟਾ ਹੈ। ਜਾਹਨਵੀ ਕੰਦੁਲਾ ਆਂਧਰਾ ਪ੍ਰਦੇਸ਼ ਦੀ ਰਹਿਣ ਵਾਲੀ ਸੀ ਅਤੇ ਨਾਰਥ ਈਸਟਰਨ ਯੂਨੀਵਰਸਿਟੀ ਦੇ ਸੀਏਟਲ ਕੈਂਪਸ ਦੇ ਵਿੱਚ ਇਨਫੋਰਮੇਸ਼ਨ ਸਿਸਟਮ ਦੇ ਵਿੱਚ ਮਾਸਟਰ ਡਿਗਰੀ ਕਰ ਰਹੀ ਸੀ। ਹਾਦਸੇ ਦੇ ਸਮੇਂ ਉਹ ਡੈਕਸਟਰ ਐਵਨਿਊ ਅਤੇ ਥਾਮਸ ਸਟਰੀਟ ਉੱਤੇ ਕ੍ਰਾਸਵਾਕ ਰਾਹੀਂ ਸੜਕ ਪਾਰ ਕਰ ਰਹੀ ਸੀਗੀ ਤੇ ਇਸ ਦੌਰਾਨ ਅਧਿਕਾਰੀ ਕੇਵਿਨ ਡੇਵ ਇੱਕ ਉੱਚ ਪ੍ਰਾਥਮਿਕਤਾ ਵਾਲੀ ਡਰੱਗ ਓਵਰਡੋਜ਼ ਦੇ ਕਾਲ ਦਾ ਜਵਾਬ ਦੇਣ ਦੇ ਲਈ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ। ਰਿਪੋਰਟਾਂ ਅਨੁਸਾਰ ਉਹ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ ਲਗਭਗ ਇੱਕ ਸੌ ਉੱਨੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਚੱਲ ਰਿਹਾ ਸੀ। ਡੈਸ਼ਕੈਮ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਟੱਕਰ ਤੋਂ ਬਾਅਦ ਕੰਦੁਲਾ ਦਾ ਸਰੀਰ ਕਾਫੀ ਦੂਰ ਤੱਕ ਜਾ ਕੇ ਗਿਰਿਆ ਤੇ ਬਾਅਦ ਦੇ ਵਿੱਚ ਦੋ ਹਜ਼ਾਰ ਪੱਚੀ ਵਿੱਚ ਅੰਤਰਿਮ ਪੁਲਿਸ ਮੁਖੀ ਨੇ ਅਧਿਕਾਰੀ ਨੂੰ ਖਤਰਨਾਕ ਡਰਾਈਵਿੰਗ ਕਾਰਨ ਨੌਕਰੀ ਤੋਂ ਬਰਖਾਸਤ ਕਰ ਦਿੱਤਾ। ਹਾਦਸੇ ਤੋਂ ਬਾਅਦ ਇੱਕ ਹੋਰ ਵਿਵਾਦ ਵੀ ਸਾਹਮਣੇ ਆਇਆ ਹੈ, ਜਦੋਂ ਇੱਕ ਪੁਲਿਸ ਅਧਿਕਾਰੀ ਦੀ ਬੋਡੀ ਕੈਮਰੇ ਉੱਤੇ ਰਿਕਾਰਡ ਕੀਤੀ ਗਈ ਗੱਲਬਾਤ ਦੇ ਵਿੱਚ ਕੰਦੁਲਾ ਦੀ ਮੌਤ ਬਾਰੇ ਅਸੰਵੇਦਨਸ਼ੀਲ ਟਿੱਪਣੀਆਂ ਸੁਣਾਈਆਂ ਗਈਆਂ। ਪੁਲਿਸ ਵਿਭਾਗ ਨੇ ਇਸ ਨੂੰ ਨੀਚ ਅਤੇ ਬੇਰਹਿਮ ਕਰਾਰ ਦਿੰਦਿਆਂ ਸੰਬੰਧਿਤ ਅਧਿਕਾਰੀ ਨੂੰ ਵੀ ਬਰਖਾਸਤ ਕਰ ਦਿੱਤਾ। ਇਸ ਮਾਮਲੇ ਨੇ ਅਮਰੀਕਾ ਦੇ ਵਿੱਚ ਪੁਲਿਸ ਜਵਾਬਦੇਹੀ, ਤੇਜ਼ ਰਫ਼ਤਾਰ ਐਮਰਜੈਂਸੀ ਡਰਾਈਵਿੰਗ ਅਤੇ ਜਨਤਕ ਸੁਰੱਖਿਆ ਬਾਰੇ ਵੱਡੀ ਚਰਚਾ ਨੂੰ ਜਨਮ ਦਿੱਤਾ ਹੈ। ਹੁਣ ਵਿੱਤੀ ਸਮਝੌਤੇ ਦੇ ਨਾਲ ਕਾਨੂੰਨੀ ਲੜਾਈ ਦਾ ਇੱਕ ਵੱਡਾ ਪੜਾਅ ਖਤਮ ਹੋ ਗਿਆ ਹੈ, ਪਰ ਇਹ ਘਟਨਾ ਹਜੇ ਵੀ ਨਿਆਂ ਅਤੇ ਜਵਾਬਦੇਹੀ ਬਾਰੇ ਸਵਾਲ ਛੱਡਦੀ ਹੈ। ਫਿਲਹਾਲ ਕੰਦੁਲਾ ਦਾ ਪਰਿਵਾਰ ਇਸ ਸਮਝੌਤੇ ਤੋਂ ਬਾਅਦ ਅਗਲੇ ਕਦਮਾਂ ਤੇ ਵਿਚਾਰ ਕਰ ਰਿਹਾ ਹੈ, ਜਦਕਿ ਸ਼ਹਿਰ ਨੇ ਇਸ ਘਟਨਾ ਤੋਂ ਸੀਖ ਲੈ ਕੇ ਭਵਿੱਖ ਦੇ ਵਿੱਚ ਸੁਰੱਖਿਆ ਮਿਆਰਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਹੀ ਹੈ।